ਇਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਸੀਐਮ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀਆਂ ਥੱਲੇ ਗਾਈਡਲਾਈਨਾਂ ਦਿੱਤੀਆਂ ਗਈਆਂ ਆ, ਉਹਨਾਂ ਦੇ ਚੱਲਦਿਆਂ ਹੋਇਆਂ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ, ਇਹਨਾਂ ਵੱਲੋਂ ਜਿਹੜੇ ਮਾੜੇ ਅਨਸਰ ਆ, ਇਹਨਾਂ ਦੇ ਪ੍ਰਤੀ ਨੱਥ ਪਾਉਣ ਲਈ ਡੇਲੀ ਪੁਲਿਸ ਪਾਰਟੀਆਂ ਵੱਲੋਂ ਰੇਡ ਕੀਤੇ ਜਾਂਦੇ ਆ। ਅੱਜ ਵੀ ਜਿਹੜੀ ਸਾਡੀ ਖੇਮਕਰਨ ਦੀ ਪੁਲਿਸ ਪਾਰਟੀ ਸੀਗੀ, ਉਹਨਾਂ ਵੱਲੋਂ ਮਾਰਨਿੰਗ ਇੱਕ ਰੇਡ ਕੀਤਾ ਗਿਆ ਸੀਗਾ ਤੇ ਰਸਤੇ ਦੇ ਵਿੱਚ ਕਿਸੇ ਬੰਦੇ ਨੇ ਇਨਫੋਰਮੇਸ਼ਨ ਦਿੱਤੀ ਕਿ ਇੱਕ ਮੋਟਰਸਾਈਕਲ ਆ ਰਿਹਾ, ਇਹਨੂੰ ਚੈੱਕ ਕੀਤਾ ਜਾਵੇ। ਜਦੋਂ ਉਹਨਾਂ ਨੇ ਮੋਟਰਸਾਈਕਲ ਨੂੰ ਦੂਰੋਂ ਦੇਖ ਕੇ ਡਿੱਪਰ ਦਿੱਤਾ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰ ਦਿੱਤਾ ਤੇ ਜਵਾਬੀ ਫਾਇਰ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜਦੋਂ ਕੀਤਾ ਗਿਆ ਤਾਂ ਉਹ ਬਾਰਿਸ਼ ਹੋਣ ਕਰਕੇ ਮੌਸਮ ਖਰਾਬ ਸੀ ਤੇ ਮੋਟਰਸਾਈਕਲ ਤੋਂ ਡਿੱਗ ਪਏ ਤੇ ਉਹਨਾਂ ਵੱਲੋਂ ਦੁਬਾਰਾ ਪੁਲਿਸ ਪਾਰਟੀ ਤੇ ਫਾਇਰ ਕੀਤਾ ਗਿਆ ਤੇ ਜਵਾਬੀ ਪੁਲਿਸ ਪਾਰਟੀ ਵੱਲੋਂ ਜਦੋਂ ਫਾਇਰ ਕੀਤਾ ਗਿਆ ਤਾਂ ਉਹ ਦੋ ਬੰਦੇ ਸੀਗੇ ਜਿਹੜੇ ਮੋਟਰਸਾਈਕਲ ਦੇ ਉੱਤੇ, ਉਹਨਾਂ ਦੇ ਨਾਮ ਹੈਗੇ ਨੇ ਜੀ ਪ੍ਰਭਜੀਤ ਸਿੰਘ ਤੇ ਪ੍ਰਕਾਸ਼ ਸਿੰਘ, ਉਹ ਦੋਵੇਂ ਇੰਜਰਡ ਹੋ ਗਏ। ਇਹ ਇਹਨਾਂ ਦੇ ਬਰਖਲਾਫ ਪਹਿਲੋਂ ਇੱਕ ਮੁਕੱਦਮਾ ਸੀਗਾ ਨੌਂ ਬਟਾ ਪੱਚੀ ਚੱਲਦਾ ਆ ਰਿਹਾ ਸੀਗਾ ਫਿਰੌਤੀ ਦਾ। ਇਹ ਦੋਵੇਂ ਜਿਹੜੇ ਸੀਗੇ ਪ੍ਰਭ ਦਾਸੂਵਾਲ ਦੇ ਨਾਲ ਟੱਚ ਵਿੱਚ ਸੀਗੇ ਅਫਰੀਦੀ ਦੇ ਜ਼ਰੀਏ। ਜਿਹੜਾ ਪ੍ਰਭ ਦਾਸੂਵਾਲ ਆ, ਉਹ ਲੋਕਾਂ ਕੋਲੋਂ ਰੈਂਸਮ ਮੰਗ ਰਿਹਾ ਆ, ਫਿਰੌਤੀਆਂ ਮੰਗਦਾ ਸੀਗਾ। ਇਹਨਾਂ ਨੇ ਤਰਨਤਾਰਨ ਦੇ ਵਿੱਚ ਦੋ ਜਗ੍ਹਾ ਦੇ ਉੱਤੇ ਫਿਰੌਤੀ ਮੰਗੀ ਸੀ, ਇੱਕ ਭਾਂਡਿਆਂ ਵਾਲੇ ਕੋਲੋਂ, ਇੱਕ ਐਚਪੀ ਦਾ ਪੈਟਰੋਲ ਪੰਪ ਸੀ, ਉਹਨਾਂ ਕੋਲੋਂ ਵੀਹ ਲੱਖ ਰੁਪਏ ਦੀ ਡਿਮਾਂਡ ਸੀਗੀ। ਇਸੇ ਲੜੀਵਾਰ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਤਰਨਤਾਰਨ ਪੁਲਿਸ ਨੇ ਦੋ ਬੰਦੇ ਬਾਈ ਦੋ ਵੀਹ ਸੌ ਪੱਚੀ ਨੂੰ ਅਰੈਸਟ ਕੀਤੇ ਨੇ। ਇੱਕ ਦਾ ਨਾਂ ਹੈਗਾ ਗੁਰਪ੍ਰੀਤ ਸਿੰਘ ਗੋਲੀ, ਇੱਕ ਦਾ ਨਾਂ ਹੈਗਾ ਆ ਗੁਰਪ੍ਰੀਤ ਸਿੰਘ ਏਲੀਅਸ ਗੋਪੀ। ਇਹ ਦੋ ਬੰਦੇ ਵੀ ਇਹਨਾਂ ਦੇ ਨਾਲ ਸੀਗੇ, ਇਨਵੋਲਵ ਸੀਗੇ, ਜਿਹੜੇ ਇਹਨਾਂ ਨਾਲ ਫੋਨ ਤੇ ਗੱਲ ਕਰਾਉਂਦੇ ਸੀਗੇ ਕਿਸੇ ਨਾ ਕਿਸੇ ਤਰ੍ਹਾਂ, ਇਹ ਵੀ ਇਹਨਾਂ ਦੀ ਗੈਂਗ ਦੇ ਮੈਂਬਰ ਸੀਗੇ। ਇਹ ਪਹਿਲੋਂ ਦੋ ਅਰੈਸਟ ਹੋ ਚੁੱਕੇ ਨੇ ਤੇ ਅੱਜ ਦੋ ਬੰਦੇ ਉਹ ਅਰੈਸਟ ਹੋਏ ਨੇ ਜਿਹੜੇ ਮੇਨ ਅਕਿਊਜ਼ਡ ਸੀਗੇ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ। ਉਹਦੇ ਵਿੱਚ ਜਿਹੜੇ ਦੋ ਦੋਸ਼ੀ ਸੀਗੇ ਜੀ, ਉਹ ਇੰਜਰਡ ਹੋਏ ਨੇ, ਉਹਨਾਂ ਨੂੰ ਇਮੀਡੀਏਟਲੀ ਫਸਟ ਏਡ ਲਈ ਪੱਟੀ ਹਸਪੀਟਲ ਐਡਮਿਟ ਕਰਾਇਆ ਗਿਆ। ਉਸ ਜਦੋਂ ਉਹਨਾਂ ਨੇ ਰੈਫਰ ਕੀਤਾ ਤੇ ਇਮੀਡੀਏਟਲੀ ਅਸੀਂ ਉਹਨਾਂ ਨੂੰ ਤਰਨਤਾਰਨ ਹਸਪੀਟਲ ਐਡਮਿਟ ਕਰਾ ਦਿੱਤਾ।